ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty-four x seven Punjab. Punjab police ਨੇ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਤੇ ਪੰਜਾਬ ਨੂੰ ਹਿਲਾਣ ਦੇਣ ਵਾਲੀ ਬੱਬਰ ਖਾਲਸਾ ਦੀ ਸਾਜ਼ਿਸ਼ ਨੂੰ ਫਤਿਹ ਕਰ ਦਿੱਤਾ ਹੈ। ਫਿਰੋਜ਼ਪੁਰ ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਮਿਲੀ ਜਾਣਕਾਰੀ ਦੇ ਆਧਾਰ ਤੇ ਦੋ ਆਤੰਕੀ ਗ੍ਰਿਫਤਾਰ ਕੀਤੇ ਹਨ। ਇਹ ਆਤੰਕੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਆਪਰੇਟਿਵ ਹਰਵਿੰਦਰ ਰਿੰਦਾ ਵੱਲੋਂ ਤਿਆਰ ਕੀਤੀ ਗਈ ਸਾਜ਼ਿਸ਼ ਵਿੱਚ ਸ਼ਾਮਲ ਸਨ, ਜਿਸ ਨੂੰ ਪਾਕਿਸਤਾਨ ਦੀ ਖੂਫੀਆ ਏਜੰਸੀ I S I ਦਾ ਸਮਰਥਨ ਮਿਲਦਾ ਹੈ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਹਾਂ ਮੁਲਜ਼ਮਾਂ ਨੇ ਯੂਕੇ, ਅਮਰੀਕਾ ਤੇ ਯੂਰਪ ਵਿੱਚ ਬੈਠੇ ਹੈਂਡਲਰਾਂ ਦੇ ਹੁਕਮ ਤੇ ਕੰਮ ਕੀਤਾ। ਉਹ ਸਰਕਾਰੀ ਦਫ਼ਤਰਾਂ ਅਤੇ ਤਿਉਹਾਰਾਂ ਤੇ ਗ੍ਰਨੇਡ ਵਰਤ ਕੇ ਹਮਲਾ ਕਰਨ ਦੀ ਸਾਜ਼ਿਸ਼ ਰਚ ਰਹੇ ਸਨ। ਗ੍ਰਿਫਤਾਰੀ ਦੌਰਾਨ ਪੁਲਿਸ ਨੇ ਦੋ ਹੈਂਡ ਗ੍ਰਨੇਡ, ਇੱਕ ਬਰੇਟਾ, ਨੌਂ ਮਿੰਨੀ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ ਜ਼ਬਤ ਕੀਤੇ। ਅਧਿਕਾਰੀਆਂ ਨੇ ਕਿਹਾ ਕਿ ਸਮੇਂ ਸਿਰ ਕੀਤੀ ਕਾਰਵਾਈ ਨਾਲ ਵੱਡੇ ਆਤੰਕੀ ਹਮਲੇ ਨੂੰ ਰੋਕਿਆ ਗਿਆ, ਜਿਸ ਨਾਲ ਸੁਤੰਤਰਤਾ ਦਿਵਸ ਸਮਾਰੋਹ ਅਤੇ ਪੰਜਾਬ ਦੀ ਸੁਰੱਖਿਆ ਤੇ ਭਾਰੀ ਖਤਰਾ ਟਲ ਗਿਆ। ਇਹ ਕਾਰਵਾਈ ਪੰਜਾਬ ਪੁਲਿਸ ਦੀ ਕਾਬਲੀਅਤ ਅਤੇ ਸਮਰੱਥਾ ਦਾ ਪ੍ਰਤੀਕ ਹੈ।
ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਦੀ ਟੀਮ ਨੇ ਪਾਕਿਸਤਾਨ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਨਾਕਾਮ ਕਰਤੀ ਹੈਗੀ ਤੇ ਇੱਕ ਟੈਰਰ ਮੋਡਿਊਲ ਬਸਟ ਕੀਤਾ ਹੈ, ਦੋ ਲੋਕਾਂ ਨੂੰ ਅਰੈਸਟ ਕੀਤਾ ਹੈ। ਦੋ ਹੈਂਡ ਗ੍ਰੇਨੇਡਸ, ਇੱਕ ਨੌਂ ਐਮਐਮ ਬਰੇਟਾ ਪਿਸਟਲ ਤੇ ਕਾਰਟ੍ਰਿਜਸ ਰਿਕਵਰ ਕੀਤੇ ਗਏ ਹੈ। ਸੋ ਇਹਨਾਂ ਦੀ ਇਸ ਮੋਡਿਊਲ ਦੀ ਸਾਜ਼ਿਸ਼ ਸੀਗੀ ਕਿ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਜਾਵੇ ਤੇ ਦੋ ਦਿਨ ਪਹਿਲੇ ਵੀ ਇੱਕ ਟੈਰਰ ਮੋਡਿਊਲ ਪੰਜਾਬ ਪੁਲਿਸ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ ਹੈਂਡ ਗ੍ਰੇਨੇਡਸ ਰਿਕਵਰ ਕੀਤੇ ਗਏ ਸੀਗੇ। ਸੋ ਪਾਕਿਸਤਾਨ ਵਿੱਚ ਬੈਠਿਆ ਹਰਵਿੰਦਰ ਰਿੰਦਾ ਆਈਐਸਆਈ ਦੇ ਇਸ਼ਾਰਿਆਂ ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈਗਾ, ਉਹਦੇ ਯੂਕੇ ਬੇਸਡ, ਯੂਐਸ ਬੇਸਡ ਤੇ ਯੂਰਪ ਬੇਸਡ ਨੋਡਸ ਦੇ ਥਰੂ, ਤੇ ਉਹ ਪੰਜਾਬ ਦੇ ਯੂਥ ਨੂੰ ਗੁੰਮਰਾਹ ਕਰ ਰਿਹਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਏ ਰੱਖਣ ਨੂੰ ਤੇ ਪੰਜਾਬ ਨੂੰ ਅਸੀਂ ਬਿਲਕੁਲ ਸੇਫ ਐਂਡ ਸਿਕਿਉਰ ਰੱਖਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty-four x seven Punjab. Punjab police ਨੇ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਤੇ ਪੰਜਾਬ ਨੂੰ ਹਿਲਾਣ ਦੇਣ ਵਾਲੀ ਬੱਬਰ ਖਾਲਸਾ ਦੀ ਸਾਜ਼ਿਸ਼ ਨੂੰ ਫਤਿਹ ਕਰ ਦਿੱਤਾ ਹੈ। ਫਿਰੋਜ਼ਪੁਰ ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਮਿਲੀ ਜਾਣਕਾਰੀ ਦੇ ਆਧਾਰ ਤੇ ਦੋ ਆਤੰਕੀ ਗ੍ਰਿਫਤਾਰ ਕੀਤੇ ਹਨ। ਇਹ ਆਤੰਕੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਆਪਰੇਟਿਵ ਹਰਵਿੰਦਰ ਰਿੰਦਾ ਵੱਲੋਂ ਤਿਆਰ ਕੀਤੀ ਗਈ ਸਾਜ਼ਿਸ਼ ਵਿੱਚ ਸ਼ਾਮਲ ਸਨ, ਜਿਸ ਨੂੰ ਪਾਕਿਸਤਾਨ ਦੀ ਖੂਫੀਆ ਏਜੰਸੀ I S I ਦਾ ਸਮਰਥਨ ਮਿਲਦਾ ਹੈ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਹਾਂ ਮੁਲਜ਼ਮਾਂ ਨੇ ਯੂਕੇ, ਅਮਰੀਕਾ ਤੇ ਯੂਰਪ ਵਿੱਚ ਬੈਠੇ ਹੈਂਡਲਰਾਂ ਦੇ ਹੁਕਮ ਤੇ ਕੰਮ ਕੀਤਾ। ਉਹ ਸਰਕਾਰੀ ਦਫ਼ਤਰਾਂ ਅਤੇ ਤਿਉਹਾਰਾਂ ਤੇ ਗ੍ਰਨੇਡ ਵਰਤ ਕੇ ਹਮਲਾ ਕਰਨ ਦੀ ਸਾਜ਼ਿਸ਼ ਰਚ ਰਹੇ ਸਨ। ਗ੍ਰਿਫਤਾਰੀ ਦੌਰਾਨ ਪੁਲਿਸ ਨੇ ਦੋ ਹੈਂਡ ਗ੍ਰਨੇਡ, ਇੱਕ ਬਰੇਟਾ, ਨੌਂ ਮਿੰਨੀ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ ਜ਼ਬਤ ਕੀਤੇ। ਅਧਿਕਾਰੀਆਂ ਨੇ ਕਿਹਾ ਕਿ ਸਮੇਂ ਸਿਰ ਕੀਤੀ ਕਾਰਵਾਈ ਨਾਲ ਵੱਡੇ ਆਤੰਕੀ ਹਮਲੇ ਨੂੰ ਰੋਕਿਆ ਗਿਆ, ਜਿਸ ਨਾਲ ਸੁਤੰਤਰਤਾ ਦਿਵਸ ਸਮਾਰੋਹ ਅਤੇ ਪੰਜਾਬ ਦੀ ਸੁਰੱਖਿਆ ਤੇ ਭਾਰੀ ਖਤਰਾ ਟਲ ਗਿਆ। ਇਹ ਕਾਰਵਾਈ ਪੰਜਾਬ ਪੁਲਿਸ ਦੀ ਕਾਬਲੀਅਤ ਅਤੇ ਸਮਰੱਥਾ ਦਾ ਪ੍ਰਤੀਕ ਹੈ।
ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਦੀ ਟੀਮ ਨੇ ਪਾਕਿਸਤਾਨ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਨਾਕਾਮ ਕਰਤੀ ਹੈਗੀ ਤੇ ਇੱਕ ਟੈਰਰ ਮੋਡਿਊਲ ਬਸਟ ਕੀਤਾ ਹੈ, ਦੋ ਲੋਕਾਂ ਨੂੰ ਅਰੈਸਟ ਕੀਤਾ ਹੈ, ਦੋ ਹੈਂਡ ਗ੍ਰੇਨੇਡਸ, ਇੱਕ ਨੌਂ ਐਮਐਮ ਬਰੇਟਾ ਪਿਸਟਲ ਤੇ ਕਾਰਟ੍ਰਿਜਸ ਰਿਕਵਰ ਕੀਤੇ ਗਏ ਹੈ। ਸੋ ਇਹਨਾਂ ਦੀ ਇਸ ਮੋਡਿਊਲ ਦੀ ਸਾਜ਼ਿਸ਼ ਸੀਗੀ ਕਿ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਜਾਵੇ ਤੇ ਦੋ ਦਿਨ ਪਹਿਲੇ ਵੀ ਇੱਕ ਟੈਰਰ ਮੋਡਿਊਲ ਪੰਜਾਬ ਪੁਲਿਸ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ ਹੈਂਡ ਗ੍ਰੇਨੇਡਸ ਰਿਕਵਰ ਕੀਤੇ ਗਏ ਸੀਗੇ। ਸੋ ਪਾਕਿਸਤਾਨ ਵਿੱਚ ਬੈਠਿਆ ਹਰਵਿੰਦਰ ਰਿੰਦਾ ਆਈਐਸਆਈ ਦੇ ਇਸ਼ਾਰਿਆਂ ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈਗਾ, ਉਹਦੇ ਯੂਕੇ ਬੇਸਡ, ਯੂਐਸ ਬੇਸਡ ਤੇ ਯੂਰਪ ਬੇਸਡ ਨੋਡਸ ਦੇ ਥਰੂ, ਤੇ ਉਹ ਪੰਜਾਬ ਦੇ ਯੂਥ ਨੂੰ ਗੁੰਮਰਾਹ ਕਰ ਰਿਹਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਏ ਰੱਖਣ ਨੂੰ ਤੇ ਪੰਜਾਬ ਨੂੰ ਅਸੀਂ ਬਿਲਕੁਲ ਸੇਫ ਐਂਡ ਸਿਕਿਉਰ ਰੱਖਾਂਗੇ।